ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਉਗਰਾਹਾਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਆਪਣੇ ਪਿੰਡ ਤੋਂ ਵੀਡੀਓ ਬਣਾਉਣ ਲੱਗੇ ਹਾਂ ਤੇ ਆਪਣੇ ਬਹੁਤ ਖਾਸ ਸੱਜਣ ਦੇ ਘਰੋਂ ਵੀਡੀਓ ਬਣਾਉਣ ਲੱਗੇ ਹਾਂ। ਦੂਜਾ ਸੂਆ ਝੋਟੀ ਆ, ਪਰ ਉਮਰ ਇਹਦੀ ਸੱਜਣੋਂ ਹੈਗੀ ਆ ਪਹਿਲਣ ਵਾਲੀ, ਚਾਰ ਦੰਦ ਦੀ ਆ। ਬਾਈ ਕਹਿੰਦਾ ਬਹੁਤ ਚੰਗੇ ਰਿਕਾਰਡ ਵਾਲੀ ਆ, ਘਰੇਲੂ ਸੱਜਣ ਨੇ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ। ਥੋੜਾ ਜਿਹਾ ਇੱਕ ਗੱਲ ਜ਼ਰੂਰ ਕਹੂੰਗਾ ਵੀ ਥੋੜਾ ਜਿਹਾ ਡਰਦੀ ਜ਼ਰੂਰ ਆ ਝੋਟੀ, ਕਿਉਂਕਿ ਘਰੇ ਬਾਈ ਦੇ ਕੋਈ ਜ਼ਿਆਦਾ ਬੰਦੇ ਕਹਿ ਲਈਏ ਆਉਂਦੇ ਨਹੀਂ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ, ਰੇਟ ਵੀ ਫਿਕਸ ਜਿਹਾ ਕਰਾ ਦਾਂਗੇ ਤੇ ਜਿੰਨੀ ਇਹਦੀ ਡਿਟੇਲ ਸੱਜਣੋਂ ਦੱਸਾਂਗੇ ਜੈਨੂਅਨ ਹੋਊਗੀ, ਕੋਈ ਵੀ ਸੱਜਣ ਖਰੀਦ ਸਕਦਾ, ਭਰੋਸੇ ਵਾਲਾ ਕੰਮ ਹੀ ਆ ਬਾਈ ਹੋਰਾਂ ਕੋਲੇ। ਤੇ ਗੱਲਬਾਤ ਬਾਈ ਨਾਲ ਕਰਾ ਦੇਣਾ। ਆਜੋ ਜੀ। ਹੋਰ ਕੀ ਹਾਲ ਆ ਬਾਈ?
ਵੀਰੇ ਸਤਿ ਸ਼੍ਰੀ ਅਕਾਲ ਵੀਰੇ।
ਚੜ੍ਹਦੀ ਕਲਾ।
ਬਹੁਤ ਵਧੀਆ, ਠੀਕ ਠਾਕ।
ਨਾਮ ਤੇ ਨੰਬਰ ਬੋਲ ਦਿਓ ਜੀ।
ਤੇ ਸਭ ਤੋਂ ਪਹਿਲਾਂ ਤਾਂ ਕਿਸਾਨ ਪਸ਼ੂ ਪਾਲਕ ਚੈਨਲ ਦੇਖਣ ਵਾਲੇ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ, ਨਾਮ ਤੇ ਨੰਬਰ।
ਤੇ ਬਾਕੀ ਨਾਮ ਮੇਰਾ ਵੀਰੇ ਜਗਰਾਜ ਸਿੰਘ ਹੈ, ਪਿੰਡ ਉਗਰਾਹੀ ਹੈ ਤੁਹਾਡੇ ਵਾਲਾ, ਠੀਕ ਹੈ, ਜਾਣਦੇ ਹੋਗੇ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਗੱਲ,
ਤੇ ਕੋਈ ਵਪਾਰ ਵਪੂਰ ਦਾ ਕੰਮ ਹੈ ਨਹੀਂ ਆਪਣਾ ਗੁਰੀ, ਤੈਨੂੰ ਪਤੀ ਹੈ ਹੈਨਾ, ਸ਼ੌਂਕ ਹੀ ਆ ਪਸ਼ੂ ਲੈ ਲੈਂਦੇ ਆਂਗੇ ਬਸ।
ਠੀਕ ਹੈ ਗੱਲ। ਹਾਂ ਬਾਈ ਦਾ ਜ ਹਾਂ। ਤੇ ਇੱਕ ਗੱਲ ਹੋਰ ਦੱਸਦਾ ਨਾ ਬਾਈ ਦੀ ਗੱਲ ਵਿਚਾਲੇ ਰੋਕ ਕੇ ਵੀ ਜਿਹੜੇ ਘਰੇ ਪਸ਼ੂ ਰੱਖੇ ਆ, ਬਾਹਲੇ ਸ਼ੌਂਕ ਨਾਲ ਰੱਖੇ ਹੋਏ ਆ, ਉਹਨਾਂ ਦੀ ਕਲਿੱਪ ਵੀ ਤੁਸੀਂ ਚੱਲੀ ਜਾਂਦੀ ਆ ਸਕਰੀਨ ਤੇ ਦੇਖੀ ਜਾਂਦੇ ਹੋ। ਵੀ ਸ਼ੌਂਕ ਆ ਜਿਹੜਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਜਿਵੇਂ ਉਸਤਾਦ ਕਹਿੰਦਾ ਹੁੰਦਾ ਬਾਈ, ਸ਼ੌਕੀਨ ਤੇ ਫੁਕਰੇ 'ਚ ਫਰਕ ਹੁੰਦਾ, ਸ਼ੌਂਕੀ ਚੀਜ਼ ਨੂੰ ਸਾਂਭ ਕੇ ਰੱਖਦਾ ਹਨਾ।
ਬਿਲਕੁਲ
ਆ ਨੰਬਰ ਬੋਲ ਦਿਓ ਤੁਹਾਡਾ।
ਸਹੀ ਗੱਲ ਹੈ ਬਾਈ। ਨੰਬਰ ਵੀਰੇ ਮੇਰਾ ਨੜਿਨਵੇਂ ਇੱਕ ਅਠਤਾਲੀ ਅਠਾਸੀ ਛੇ ਸੌ
ਹਾਂਜੀ, ਨੜਿਨਵੇਂ ਇੱਕ ਅੜਤਾਲੀ ਤੇ ਅਠਾਸੀ ਛੇ ਸੌ।
ਅਠਾਸੀ ਛੇ ਸੌ ਜੀ।
ਬਿਨਾਂ ਸ਼ੱਕ ਪਸ਼ੂ ਖਰੀਦ ਸਕਦੇ ਹੋ, ਟੌਪ ਕੁਆਲਿਟੀ ਦਾ ਹੀ ਆ। ਤੇ ਇੱਕ ਵਾਰੀ ਡਿਟੇਲ ਬਾਈ ਤੁਸੀਂ ਦੱਸ ਦਿਓ, ਕਿਹੜਾ ਸੂਆ ਸੂਈ ਆ?
ਡਿਟੇਲ ਵੀਰੇ ਇਹ ਨਾ ਦੂਜਾ ਸੂਆ ਸੂਈ ਹੈ ਜੈਨੂਅਨ, ਤੇ ਮੈਂ ਇਹ ਝੋਟੀ ਲੈ ਕੇ ਆਇਆ ਸੀਗਾ, ਘਰ ਦੀ ਨਹੀਂ ਕੋਈ ਆਪਣੀ ਹੈਗੀ, ਝੂਠ ਨਹੀਂ ਬੋਲਦੇ।
ਠੀਕ ਹੈ ਜੀ, ਠੀਕ ਹੈ ਗੱਲ। ਨਹੀਂ ਐਤਕੀ ਕਿ ਪਿਛਲੇ ਸਾਲ?
ਪਿਛਲੇ ਸਾਲ ਪਿਛਲੇ ਸਾਲ ਇਹਨੇ ਬਾਰਾਂ ਲੀਟਰ ਦੁੱਧ ਦਿੱਤਾ ਵੀਰੇ,
ਠੀਕ ਹੈ ਗੱਲ। ਉਹ ਦੰਦਾਂ 'ਚ ਕਿਵੇਂ ਦੀ?
ਉਦੋਂ ਇਹ ਦੁੱਗੀ ਸੂਈ ਹੋਈ ਸੀਗੀ, ਦੋ ਦੰਦ ਸੀਗੀ।
ਠੀਕ ਹੈ ਗੱਲ। ਹੁਣ ਕਿੰਨੇ ਆ ਗਈ?
ਤੇ ਕਹਿਣ ਮੁਤਾਬਕ ਗੁਰੂ ਇਹ ਅਗਲੇ ਨੇ ਮੈਨੂੰ ਐਮ ਉਨੱਤੀ ਦੀ ਝੋਟੀ ਕਹਿ ਕੇ ਦਿੱਤੀ ਸੀਗੀ, ਸਟਰਾ ਵੀ ਵਿਖਾਇਆ ਸੀਗਾ, ਠੀਕ ਹੈ।
ਹਾਂਜੀ, ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਜੀ।
ਤੇ ਚਵਾਈ ਚਵੂਈ ਦੀ ਬਾਈ ਜਮੀ ਬੰਬ ਹੈ, ਉਹਦਾ ਕਹਿਣ ਦੀ ਲੋੜ ਹੀ ਨਹੀਂ।
ਚਵਾਈ ਦੀ ਬੰਬ ਬਿਲਕੁਲ ਆ। ਤੇ ਦੰਦਾਂ 'ਚ ਕਿਵੇਂ ਹੋਊਗੀ ਅੱਜ?
ਦੰਦਾਂ 'ਚ ਹੁਣ ਇਹ ਚੌਗੀ ਹੈ, ਚਾਰ ਦੰਦ ਹੈ, ਚਾਰ ਕਸਿਆਰ ਕਰ ਗਈ।
ਚਾਰ ਦੰਦ। ਸੂਆ ਕਿੰਨੇ ਦਿਨ ਦਾ?
ਸੂਆ ਇਹਦਾ ਬਾਈ ਤਿੰਨ ਚਾਰ ਦਿਨ ਦਾ ਹੈਗਾ, ਹਾਂ ਚਾਰ ਦਿਨ ਦਾ ਸੂਆ।
ਚਾਰ ਦਿਨ ਦਾ। ਬੱਚੇ ਬੱਚਾ ਨਾਲ ਕੀ ਆ ਗਿਆ?
ਬੱਚਾ ਇਹਦੇ ਵੀਰੇ ਮੇਲ ਕਾਫ ਹੈਗਾ, ਗੋਪੀ ਬੰਦ ਦਾ ਕੱਟਾ ਹੈਗਾ ਇਹ।
ਠੀਕ ਹੈ ਜੀ।
ਹਾਂ,
ਤੇ ਪਹਿਲਣ ਨੇ ਕਿੰਨਾ ਦੁੱਧ ਦੱਸਿਆ ਸੀ ਬਾਈ?
ਪਹਿਲਣ ਦਾ ਗੁਰੀ ਬਾਰਾਂ ਲੀਟਰ ਜਮਾ ਐਨ ਓਕੇ ਸੀਗਾ।
ਅੱਜ ਕਿੰਨਾ ਇਹਦੇ ਕੋਲ ਕੰਡੇ ਵਾਲਾ ਅੱਜ?
ਅੱਜ ਇਹ ਹੁਣ ਤਾਂ ਹਲੇ ਲਾ ਲਓ ਦੁੱਧ ਤੇ ਚੱਲੀ ਵੀ ਨਹੀਂ ਹਨਾ, ਤੁਹਾਨੂੰ ਪਤੀ ਹੈ ਪਸ਼ੂ ਦਸ ਪੰਦਰਾਂ ਦਿਨ ਲੈਂਦਾ, ਪਰ ਫੇਰ ਵੀ ਇਸ ਹਲੇ ਦਸ ਲੀਟਰ ਖੁੱਲਾ ਦੁੱਧ ਤਿਆਰ ਹੈ ਇਸ ਟਾਈਮ।
ਠੀਕ ਠੀਕ ਹੈ ਗੱਲ। ਦਸ ਕਿੱਲੋ ਲੀਟਰ ਕਿ ਕਿੱਲੋ ਹੋਊਗਾ ਇਹ?
ਹਾਂ ਦੇਖੋ ਗੁਰੀ, ਆਪਣੇ ਕੋਈ ਕੰਡੇ ਵਾਲਾ ਸਿਸਟਮ ਤਾਂ ਹੈ ਨਹੀਂ ਵੀਰੇ ਹਨਾ, ਕਿਹੜਾ ਕੋਈ ਵਪਾਰ ਦਾ ਕੰਮ ਹੈ ਵੀ।
ਠੀਕ ਹੈ ਜੀ, ਠੀਕ ਹੈ ਗੱਲ।
ਚਲੋ ਮੈਂ ਤਾਂ ਡੈਰੀ 'ਚ ਦੁੱਧ ਲੈ ਕੇ ਗਿਆ ਸੀ ਇਹਦਾ, ਡੈਰੀ 'ਚ ਚਾਰ ਲੀਟਰ ਤੋਂ ਉੱਪਰ ਉੱਪਰ ਸੀਗਾ ਜਿਹੜਾ ਡੈਰੀ 'ਚ ਮੈਂ ਪਾਇਆ ਇੱਕ ਡੰਗ ਦਾ, ਕੰਡੇ ਤੇ ਪਾਇਆ।
ਹਾਂਜੀ, ਕਿਹੜਾ ਕੰਡੇ ਤੇ ਪਾਇਆ?
ਬਾਕੀ ਕਟਰੂ ਕੱਟ ਕਿਲੋ ਦੁੱਧ ਤਾਂ ਪੀ ਜਾਂਦਾ ਬੱਚਾ ਹਨਾ ਨਾਰਮਲ, ਹਾਂ ਘੱਟੋ ਘੱਟ।
ਘੱਟ ਤੋਂ ਘੱਟ ਡੰਗ ਦਾ।
ਹਾਂ ਵੀ ਉਹ ਕਹਿਣ ਨੂੰ ਮੇਰੇ ਤੋਂ ਗਿਆਰਾਂ ਕਹਾ ਲਾ, ਦਸ ਜਮਾ ਖੁੱਲਾ ਡੁੱਲਾ ਇਸ ਟਾਈਮ ਤਿਆਰ ਹੈ, ਕਹਿਣ ਨੂੰ ਗਿਆਰਾਂ ਵੀ ਕਹਿ ਦਾਂਗੇ ਆਪਾਂ।
ਠੀਕ ਹੈ ਗੱਲ। ਤੇ ਤੋਰ ਦੋ ਇਹਨੂੰ ਖੋਲ ਕੇ। ਠੀਕ ਹੈ ਗੱਲ, ਠੀਕ ਆ। ਤੋਰ ਖੋਲ ਕੇ ਫਿਰ ਕਿੰਨਾ ਕੁ ਪਾ ਦੂ ਇਸ ਵਾਰੀ ਇਹ?
ਹਾਂ ਇਹ ਬਾਈ ਚੌਦਾਂ ਘੱਟੋ ਘੱਟ, ਊਂ ਤਾਂ ਚਾਹੇ ਪੰਦਰਾਂ ਕਹਾਂ ਹੀ ਚੱਲ, ਚੌਦਾਂ ਦੀ ਗਾਰੰਟੀ ਹੈ।
ਦੰਦਾਂ 'ਚ ਕਿਵੇਂ ਆ ਹੁਣ? ਦੰਦਾਂ 'ਚ ਕਿਵੇਂ ਆ ਹੁਣ?
ਦੰਦਾਂ 'ਚ ਇਹਦੇ ਚਾਰ ਦੰਦ ਕਸਿਆਰ ਕਰ ਗਈ ਹੈ, ਮੰਨ ਲੈ ਚੌਗੇ ਕਹਿ ਸਕਦੇ ਹਾਂ।
ਚਾਰ ਹੋ ਗਈ, ਠੀਕ ਆ ਗੱਲ।
ਡੀ ਡੀ
ਆ ਦੰਦਾਂ 'ਚ ਬਾਈ ਕਹਿੰਦਾ ਆ ਗਈ ਚੌਗੀ ਤੇ ਥੋੜਾ ਜਿਹਾ ਡਰਦੀ ਆ, ਜੱਜਮੈਂਟ ਉਹ ਹਿਸਾਬ ਨਾਲ ਕਰ ਲਿਓ।
ਡੀ ਹਾਂ
ਪਰ ਥਣ ਲੇਵਾ ਸੱਜਣੋਂ ਜੇ ਗੱਲ ਕਰ ਲਈ ਨਾ ਝੋਟੀ ਦਾ ਬਹੁਤ ਕਮਾਲ ਦਾ, ਕੱਦ ਵੀ ਚੰਗਾ ਤੇ ਬੇਲ ਵੀ ਚੰਗੀ ਆ, ਤੇ ਮੇਨ ਗੱਲ ਆ ਜਿਹੜੀ ਥਣ ਦਾ ਸਾਈਜ਼ ਵੀ ਬਹੁਤ ਕਮਾਲ ਦਾ ਰੱਖਦੀ ਆ, ਫੋਰ ਬਾਈ ਫੋਰ ਆਰਡਰੇ ਰੱਖਦੀ ਆ।
ਡੀ ਹੇਵ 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 ਦੀ
ਆ ਲੈ ਚੱਲ ਬਈ ਐ ਨੂੰ ਇਧਰਲੇ ਬੰਨੇ ਲੈ ਚੱਲ, ਤੇ ਇੱਥੋਂ ਮਾਰਨੀ ਗੈਰੀ ਕੈਮਰਾ, ਸਾਰੀ ਰੀਜਨਲ ਹੀ ਆ ਗਈ ਤਕਰੀਬਨ, ਵਪਾਰੀਆਂ ਵਾਲਾ ਸਿਸਟਮ ਨਹੀਂ ਹੈਗਾ।
ਆ ਜਾ।
ਬਾਈ ਦਾ ਬੱਚਾ ਇਹਨੂੰ ਲਾਇਆ ਹੋਇਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਜਿਹੜੀ ਇਹਦੀ ਚਬਾਈ ਆ, ਚਬਾਈ ਇਹਦੀ ਦੋ ਕੁ ਘੰਟੇ ਤੁਸੀਂ ਲੇਟ ਮੰਨ ਸਕਦੇ ਹੋ।
ਹਾਂ,
ਪਰ ਚਬਾਈ ਦੀ ਬਾਈ ਕਿਵੇਂ ਆ ਇਹ?
ਚਬਾਈ ਦੀ ਤਾਂ ਗੁਰੀ ਨਾ ਅਸਲ ਤਾਂ ਬੰਦਾ ਯਾਰ ਟਰਾਈ ਕਰੇ, ਦੇਖੋ ਕਹਿਣ ਨੂੰ ਤਾਂ ਹਰੇਕ ਹੀ ਗੱਲ ਕਹਿ ਦਿੰਦਾ ਬੰਦਾ ਹਨਾ, ਪਰ ਚਵਾਈ ਇਹਦੀ ਮੈਂ ਅੱਜ ਥੀ ਜਿੰਨੇ ਪਸ਼ੂਆਂ ਦੀਆਂ ਧਾਰਾਂ ਕੱਢੀਆਂ ਨੇ ਬਾਈ, ਛੋਟੇ ਹੁੰਦੇ ਧਾਰ ਕੱਢਣ ਲੱਗੇ ਤੇ ਇਹੀ ਜੀ ਚਵਾਈ ਨਹੀਂ ਪਸ਼ੂ ਦੀ ਮਿਲੀ ਕਦੇ ਵੀ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ, ਠੀਕ ਆ ਵੀ ਟੌਪ ਆ ਕੰਮ।
ਹਾਂ, ਐ ਮੰਨ ਵੀ ਚਾਰੇ ਥਣਾਂ ਚੋਂ ਮੋਟੀ ਪਰਨਾਲੇ ਵਰਗੀ ਧਾਰ ਵਗਦੀ ਹੈਗੀ,
ਤੇ ਆ ਗਈ ਤਕਰੀਬਨ ਤਕਰੀਬਨ ਜੈਡ ਬਲੈਕ ਹਨਾ।
ਜਮਾ ਜੈਡ ਬਲੈਕ, ਕੋਈ ਵਾਲ ਇੱਕ ਵਾਲ ਵੀ ਚਿੱਟਾ ਨਹੀਂ ਹੈਗਾ ਗੁਰੀ।
ਆ ਕਰ ਕਰੀ ਉਰਲੇ ਬੰਨੇ ਕਰਦੇ ਇਹਨੂੰ। ਤੇ ਆ ਗਈ ਸੱਜਣੋ ਜੈਡ ਬਲੈਕ। ਤੇ ਖਾਸ ਗੱਲ ਇਹਦੀ ਇਹ ਆ, ਜਿਵੇਂ ਮੈਂ ਤੁਹਾਨੂੰ ਸ਼ੁਰੂ 'ਚ ਹੀ ਦੱਸਿਆ ਸੀ ਨਾ ਵੀ ਇਹ ਪਹਿਲਣ ਦੀ ਉਮਰ 'ਚ ਹੀ ਦੂਜਾ ਸੂਆ ਸੂਪੀ, ਚਾਰ ਦੰਦ ਆ।
ਉੱਪਰ ਹਾਂ
ਕਈ ਭਰਾਵਾਂ ਕੋਲੇ ਤਾਂ ਤਕਰੀਬਨ ਅੱਠ ਦੰਦ ਹੀ ਜਾ ਕੇ ਪਹਿਲਾ ਸੂਆ ਸੂੰਦੀਆਂ। ਤੇ ਜਿਹੜਾ ਦੁੱਧ ਦਾ ਰਿਕਾਰਡ ਆ ਉਹ ਬਾਈ ਨੇ ਦੱਸ ਹੀ ਦਿੱਤਾ ਵੀ ਬਾਰਾਂ ਕਿੱਲੋ ਦਾ ਪਹਿਲਣ ਦਾ ਰਿਕਾਰਡ ਆ, ਤੇ ਇਸ ਵਾਰੀ ਚੌਦਾਂ ਵਾਲਾ ਤਾਂ ਬਾਈ ਕਹਿੰਦਾ ਕੋਈ ਰੌਲਾ ਨਹੀਂ। ਤੇ ਬਾਕੀ ਸੱਜਣੋਂ ਤੁਹਾਡੀ ਸੇਵਾ ਤੇ ਤੁਹਾਡੀ ਕੇਅਰ ਤੇ ਡਿਪੈਂਡ ਆ।
ਹਾਂ, ਬਾਕੀ ਦੁੱਧ ਤਾਂ ਸੇਵਾ ਤੇ ਹੈ, ਠੀਕ ਹੈ ਵੀ ਮੈਂ
ਹਾਂ, ਜ਼ਿਆਦਾ ਆਪਾਂ ਕਹਿ ਲਈਏ ਤੁਹਾਡੀ ਕੇਅਰ ਤੇ ਡਿਪੈਂਡ ਰਹੂਗਾ। ਤੇ ਚੋਣ ਚਬਾਉਣ ਦੀ ਹਰੇਕ ਪੱਖ ਤੋਂ ਸੌ ਦੀ ਸੌ, ਕੋਈ ਭਾਰ ਬੋਝ ਵਾਲਾ ਸਿਸਟਮ ਵਾਲੇ ਗਾਰੰਟੀ ਰਹੂ ਹਰੇਕ ਪੱਖ ਤੋਂ।
ਬਿਲਕੁਲ ਹੀ ਨਹੀਂ ਗੁਰੀ, ਗਰੰਟੀ ਹੈ ਵੀਰੇ। ਹਾਂ ਹਾਂ ਹਾਂ, ਪੈਸੇ ਗੁਰੀ ਮੁੱਲ ਤਾਂ ਚਾਹੇ ਬਈ ਪੰਜਾਹ ਕਰਾ ਲਓ, ਪਚਵੰਜਾ ਕਰਾ ਲਓ ਹਨਾ, ਇੱਕ ਤਾਂ ਇਹ ਵੀ ਫਾਲਤੂ ਦਾ ਤਾਂ ਫੋਨ ਬੰਦਾ ਨਾ ਹੀ ਕਰੇ ਹਨਾ।
ਪੈਸੇ ਕਿੰਨੇ ਲਵਾਂਗੇ ਇਹਦੇ ਫਿਰ? ਠੀਕ ਆ ਜੀ, ਠੀਕ ਆ ਗੱਲ।
ਤੇ ਝੋਟੀ ਆਪਾਂ ਇੱਕ ਪੰਤਾਲੀ ਦੀ ਦੇਣੀ ਹੈ ਗੁਰੀ।
ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਦੇਵਾਂਗੇ, ਚਾਰ ਦੰਦ ਚੈੱਕ ਕਰਾ ਦਾਂਗੇ, ਦਸ ਲੀਟਰ ਬੋਲਾ ਚਵਾ ਦਿਆਂਗੇ।
ਹਾਂ ਬਿਲਕੁਲ ਬਿਲਕੁਲ, ਹਾਂ ਹਾਂ, ਗਰੰਟੀ ਗਰੰਟੀ ਵੀਰੇ, ਗਰੰਟੀ।
ਠੀਕ ਆ ਗੱਲ। ਭਾਰ ਬੋਝ ਦੀ, ਸ਼ਰਲੇ ਛਿੱਟੇ ਦੀ, ਥਣ ਵੱਧ ਘੱਟ ਦੀ ਗਾਰੰਟੀ ਰਹੂ ਹਰੇਕ ਪੱਖ ਤੋਂ।
ਹਾਂ,
ਆ ਨੰਬਰ ਬੋਲ ਦਿਓ ਜੀ,
ਨੰਬਰ ਮੇਰਾ ਗੁਰੀ ਨੜਿਨਵੇਂ ਇੱਕ ਅੜਤਾਲੀ ਤੇ ਅਠਾਸੀ ਛੇ ਸੌ।
ਕੇਰਾਂ ਹੋਰ ਤੋਰ ਦੇ ਫਿਰ ਇਹਨੂੰ।
ਹਾਂ ਜ਼ਰੂਰ ਬਈ ਜੀ,
ਨੜਿਨਵੇਂ ਇੱਕ ਅੜਤਾਲੀ ਤੇ ਅਠਾਸੀ ਛੇ ਸੌ ਬਾਈ ਦਾ ਨੰਬਰ ਆ। ਤੇ ਇੱਕ ਵਾਰੀ ਨਾ ਤੁਹਾਨੂੰ ਤੋਰਾ ਤੂਰਾ ਕੇਰਾਂ ਹੋਰ ਕਰਾ ਦਿੰਦਾ ਚੈੱਕ, ਕਿਉਂਕਿ ਹੌਲੀ ਹੌਲੀ ਸਾਡੇ ਨਾਲ ਘੁਲੂਗੀ ਇਹ, ਥੋੜਾ ਜਿਹਾ ਡਰਦੀ ਆ, ਪਰ ਉਦਾਂ ਕੁਆਲਿਟੀ 'ਚ ਕਮੀ ਨਹੀਂ ਹੈਗੀ।
ਆ ਜਾ। ਹਾਂ ਹਾਂ
ਫਾਈਵ ਸਟਾਰ ਝੋਟੀ ਆ ਗਈ ਹਰੇਕ ਪੱਖ ਤੋਂ, ਬਿਨਾਂ ਸ਼ੱਕ ਤੁਸੀਂ ਖਰੀਦ ਸਕਦੇ ਹੋ, ਕਿਉਂਕਿ ਆਪਣੇ ਭਰੋਸੇ ਵਾਲੇ ਸੱਜਣ ਨੇ ਜਿੱਥੋਂ ਵੀਡੀਓ ਬਣਾਈ ਜਾਂਦੇ ਆ।
ਹਾਂ, ਹੇ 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 ਹੇ,
ਚਾਰ ਦੰਦ ਆ, ਮੇਨ ਗੱਲ ਆ ਜਿਹੜੀ ਚਾਰ ਦੰਦ ਦੀ ਝੋਟੀ ਦੂਜਾ ਸੂਆ ਸੂਪੀ, ਦੰਦ ਭਰਦੀ ਭਰਦੀ ਇਹ ਮੇਰਾ ਖਿਆਲ ਆ ਤੀਜਾ ਵੀ ਸੂਪੂਗੀ।
ਹਾਂ ਹਾਂ,
ਜੇ ਕੋਈ ਕੇਰ ਵਾਲਾ ਟਹਿਲ ਵਾਲਾ ਸੱਜਣ ਲਈ ਜਾਂਦਾ ਨਾ ਵੀ ਅੱਠ ਦੇ ਦੰਦ ਬਰਾਬਰ ਕਰਨ ਤੋਂ ਪਹਿਲਾਂ ਇਹ ਤੀਜਾ ਸੂਆ ਸੂਪੂ।
ਬਸ ਬਸ,
ਬਾਰਾਂ ਲੀਟਰ ਦਾ ਰਿਕਾਰਡ ਆ ਪਹਿਲਣ ਦਾ, ਚੌਦਾਂ ਵਾਲਾ ਤਾਂ ਬਾਈ ਕਹਿੰਦਾ ਗਰੰਟੀ ਵਾਲਾ ਸਿਸਟਮ ਹੀ ਰਹੂਗਾ ਇਹਦਾ। ਚੌਦਾਂ ਲੀਟਰ ਵਾਲਾ ਦੇ ਦੇ, ਪੰਦਰਾਂ ਦੇ ਦੇ, ਸੋਲਾਂ ਦੇ ਦੇ, ਸਤਾਰਾਂ ਦੇ ਦੇ, ਉਹ ਤੁਹਾਡੀ ਕੇਅਰ ਤੇ ਡਿਪੈਂਡ ਆ, ਉਹ ਤੁਹਾਡੀ ਸੇਵਾ ਤੇ ਡਿਪੈਂਡ ਆ ਗਿਆ।
ਬਿਲਕੁਲ ਬਿਲਕੁਲ।
ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀ ਸੱਜਣ ਨੂੰ ਝੋਟੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।